ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਹੈ ਨਾ ਕੀ ਕੁਝ ਚੱਲ ਰਿਹਾ, ਤੇ ਜਿਹੜੀਆਂ ਜੀਰੀਆਂ ਝੋਨੇ ਕਿਸਾਨਾਂ ਨੇ ਲਾਏ ਸੀ ਨਾ, ਅੱਧੇ ਡੁੱਬ ਗਏ, ਅੱਧਾ ਪੰਜਾਬ ਤੁਹਾਨੂੰ ਪਤਾ ਵੀ ਡੁੱਬ ਗਿਆ। ਤੇ ਬਾਕੀ ਕਿਸਾਨ ਕਿੰਨਾ ਖਰਚਾ ਕਰਕੇ ਨਾ, ਜਿਹੜਾ ਮੇਰੇ ਏਰੀਏ ਦੇ, ਸੰਗਰੂਰ ਏਰੀਏ ਦੇ ਵਿੱਚ, ਹੋਰ ਪਾਸੇ ਵੀ ਹੋਣਾ ਹਨਾ, ਜਿਹੜਾ ਇਹ ਜੀਰੀ ਦੇ ਵਿੱਚ ਬੌਣਾ ਰੋਗ ਆਇਆ, ਬੌਣੇ ਰੋਗ ਦੇ ਬੂਝੇ ਆਏ ਨੇ ਹਨਾ। ਤੁਸੀਂ ਜੀਰੀ ਬਈ ਜਮਾਂ ਖਤਮ ਕਰਤੀ ਹੈ ਨਾ ਇਹ ਰੋਗ ਨੇ ਹਨਾ। ਤੇ ਕੀ ਕਰੂਗਾ ਕਿਸਾਨ ਇੰਨਾ ਖਰਚ ਕਰਕੇ, ਇੰਨਾ ਖਰਚ ਕਰਿਆ ਹੋਇਆ ਨਾ, ਕੀ ਕਰੂਗਾ ਕਿਸਾਨ? ਲੈ ਇਹ ਝੋਨਾ ਜਿਹੜਾ ਅੱਧ ਵੀ ਜਿਹੜਾ ਉਹ ਪੱਲੇ ਨਹੀਂ ਪੈਣਾ ਇਹਦੇ ਵਿੱਚੋਂ ਹਨਾ। ਤੇ ਬਾਈ ਲਵੇ 3-4 ਕੁ ਕਿੱਲੇ ਨੇ, ਤੇ 3-4 ਕੁ ਕਿੱਲਿਆਂ ਦਾ ਇਹਦਾ ਜਿਹੜਾ ਇਹ ਖਰਾਬ ਹੋ ਗਿਆ। ਇਹਦੇ ਵਿੱਚ ਵੀ ਹੈਗਾ ਸੀ, ਇਹਦੇ ਵਿੱਚ ਘੱਟ ਆ। ਤੇ ਉਹ ਵਾਹਣ ਚੋਂ ਸ਼ੁਰੂ ਹੋਇਆ ਸੀ ਕਹਿੰਦੇ ਇਹ ਰੋਗ, ਤੇ ਉਹ ਚੋਂ ਸ਼ੁਰੂ ਹੋ ਕੇ ਉਹ ਪਰਲੇ ਜਿਹੜਾ ਤੁਹਾਨੂੰ ਦੀਂਹਦਾ ਸਾਫ਼ ਜਿਹਾ, ਤੇ ਉਹਦੇ ਵਿੱਚ ਥੋੜ੍ਹਾ ਉਹ ਅੱਗੇ ਜਾ ਕੇ ਦੋਗੀ ਆ ਉਹਦੀ ਇੱਕ। ਤੇ ਬਾਕੀ ਆਹ ਦੇਖੋ ਤੁਸੀਂ, ਇੱਧਰ ਤਾਂ ਬਿਲਕੁਲ ਹੀ ਜਮਾਂ ਤਬਾਹ ਕਰਤੀ। ਹੋਰ ਵੀ ਮੇਰੇ ਵੀ ਕਾਫੀ ਨੇ ਜਿਹੜੇ ਗੁਆਂਢੀਆਂ ਦੇ ਝੋਨਾ, ਕਿਸੇ ਦਾ ਠੀਕ ਖੜ੍ਹਾ ਹੈ, ਕਿਸੇ ਦਾ ਇਹ ਕੰਮ ਹੋ ਗਿਆ ਹਨਾ। ਤੁਸੀਂ ਜਮਾਂ ਨਾਸ ਜਿਹੜਾ ਉਹ ਮਾਰਤਾ ਇਹਦਾ, ਬਿਲਕੁਲ ਹੀ ਖਤਮ ਕਰਤੀ। ਦੇਖੋ ਤੁਸੀਂ, ਆਹ ਦੇਖੋ, ਕੀ ਕਰੂਗਾ ਬਾਈ ਕਿਸਾਨ ਹਨਾ, ਇੰਨੇ ਖਰਚ ਕਰ ਕਰਕੇ। ਕਦੇ ਇਹ ਵਾਹਣਾਂ ਚੋਂ ਜੀ ਝੋਨਾ ਇਦਾਂ ਨਹੀਂ ਹੋਇਆ ਸੀ, ਪਰ ਜਿਹੜਾ ਇਹ ਬੌਣਾ ਰੋਗ ਆ ਗਿਆ ਨਾ, ਇਹ ਬੌਣੇ ਰੋਗ ਨੇ ਜਿਹੜਾ ਤਬਾਹ ਕਰਕੇ ਰੱਖਤਾ ਸਾਰਾ ਝੋਨਾ। ਤੁਸੀਂ ਆਹ ਦੇਖ ਲਓ ਵੀ ਕੀ ਹਾਲ ਕਰਿਆ, ਕੀ ਕਿਸਾਨ ਕੱਢੂਗਾ ਬਾਈ। ਰੇਹ, ਸਪਰੇਅ, ਲਵਾਈ, ਬਹੁਤ ਜਿਹੜਾ ਖਰਚ ਕਰਕੇ ਇੱਕ ਆਸ ਹੁੰਦੀ ਹੈ ਕਿਸਾਨ ਨੂੰ ਹਨਾ, ਵੀ ਚਲੋ ਫਸਲ ਆਊਗੀ, ਫਸਲ ਦੇ ਨਾਲ ਕੋਈ ਘਰ ਪਾਉਣਾ ਕਿਸੇ ਨੇ, ਕਿਸੇ ਨੇ ਵਿਆਹ ਕਰਨਾ ਹਨਾ, ਤੇ ਬਹੁਤ ਕੁਛ ਜਿਹੜਾ ਕਿਸਾਨ ਦਾ ਉਹ ਹੋਇਆ ਹੁੰਦਾ। ਪਰ ਜਦੋਂ ਐਂ ਹੋ ਜੇ ਨਾ, ਤਾਂ ਕਿਸਾਨ ਦਾ ਦਿਲ ਪੁੱਛਿਆ ਲੋੜੀਂਦਾ ਹਨਾ ਯਾਰ ਬਾਈ, ਇੰਨਾ ਖਰਚ ਕਰਕੇ। ਜੇ ਬਾਈ ਕਿਸੇ ਦਵਾਈ ਨਾਲ ਰੁਕਿਆ ਤਾਂ ਤੁਸੀਂ ਦੱਸਿਓ ਜ਼ਰੂਰ, ਕਿਉਂਕਿ ਤੁਹਾਡੇ ਦੱਸਣ ਨਾਲ ਚਲੋ ਕਿਸੇ ਦਾ ਵੀ ਫਾਇਦਾ ਹੋ ਜੇ ਹਨਾ। ਆਪਾਂ ਇਸ ਕਰਕੇ ਜਿਹੜੀ ਉਹ ਵੀਡੀਓ ਪਾ ਰਹੇ ਹਾਂ ਵੀ ਕਿਸੇ ਦਾ ਫਾਇਦਾ ਹੋ ਜੇ, ਵੀ ਕੋਈ ਦਵਾਈ ਹੋਵੇ ਇਹਦੀ ਹਨਾ। ਪਰ ਹੁਣ ਮੀਂਹ ਨਾਲ ਜਿਹੜਾ ਥੋੜ੍ਹਾ ਜਿਹਾ ਬਈ ਦੁਬਾਰੋਂ ਗੋਭਾਂ ਜਿਹੜੀਆਂ ਕੱਢਣ ਲੱਗਿਆ, ਪਰ ਉਹ ਹੁਣ ਗੋਭਾਂ ਥੋੜ੍ਹਾ ਜਿਹਾ ਲੇਟ ਹੋ ਜੂਗਾ ਹਨਾ ਕੰਮ, ਤੇ ਬਹੁਤ ਔਖਾ ਹੋ ਗਿਆ ਬਈ। ਤੇ ਤੁਸੀਂ ਐਂ ਲਾ ਲਓ, ਰੋਜ਼ ਵਿਚਾਰਾ 10-10 ਗੇੜੇ ਦੇ ਵਿੱਚ ਲਾਉਂਦਾ ਵੀ ਜੇ ਸੈੱਟ ਹੋ ਜੇ, ਸੈੱਟ ਹੋ ਜੇ, ਸੈੱਟ ਹੋ ਜੇ। ਆਹ ਦੇਖੋ, ਜਮਾਂ ਨਾਸ ਵੱਜਿਆ ਪਿਆ।
ਬਣਾਈ ਇਹ ਰੋਸਣ ਨੂੰ ਲਾ ਕੇ। ਕਹਿੰਦਾ।